ਜਿਹੜੇ ਪੁਲਿਸ ਕਰਮਚਾਰੀ ਲੋਕਾਂ ਦੀ ਸੁਰੱਖਿਆ ਵਿੱਚ ਚੌਵੀ ਘੰਟੇ ਤਾਇਨਾਤ ਰਹਿੰਦੇ ਹਨ, ਉਹਨਾਂ ਦਾ ਸਿਹਤਮੰਦ ਹੋਣਾ ਵੀ ਜ਼ਰੂਰੀ ਹੈ। ਨਵਾਂ ਯੁੱਗ ਨਵੀਂ ਸੋਚ ਸੁਸਾਇਟੀ ਵੱਲੋਂ ਪੁਲਿਸ ਮੁਲਾਜ਼ਮਾਂ ਦੀਆਂ ਸਿਹਤ ਸੰਬੰਧੀ ਸਮੱਸਿਆਵਾਂ ਨੂੰ ਦੂਰ ਕਰਨ ਲਈ ਇੱਕ ਵਿਸ਼ਾਲ ਮੈਡੀਕਲ ਕੈਂਪ ਪੁਲਿਸ ਲਾਈਨ ਗੁਰਦਾਸਪੁਰ ਵਿਖੇ ਲਗਾਇਆ ਗਿਆ, ਜਿਸ ਵਿੱਚ ਐਸਐਸਪੀ ਅਦਿੱਤਿਆ ਮੁੱਖ ਮਹਿਮਾਨ ਦੇ ਤੌਰ ਤੇ ਹਾਜ਼ਰ ਹੋਏ। ਕੈਂਪ ਵਿੱਚ ਪੁਲਿਸ ਮੁਲਾਜ਼ਮਾਂ ਦੇ ਬੀਪੀ, ਸ਼ੂਗਰ, ਈਸੀਜੀ, ਹੱਡੀਆਂ ਦੇ ਰੋਗਾਂ ਨਾਲ ਸੰਬੰਧਿਤ ਅਤੇ ਹੋਰ ਟੈਸਟ ਵੀ ਮੁਫਤ ਕੀਤੇ ਗਏ ਅਤੇ ਉਹਨਾਂ ਦੀਆਂ ਸਿਹਤ ਸੰਬੰਧੀ ਹਰ ਤਰ੍ਹਾਂ ਦੀਆਂ ਸਮੱਸਿਆਵਾਂ ਦਾ ਮਾਹਿਰ ਡਾਕਟਰਾਂ ਵੱਲੋਂ ਮੌਕੇ ਤੇ ਹੱਲ ਵੀ ਕੀਤਾ ਗਿਆ। ਜਿਨ੍ਹਾਂ ਨੂੰ ਦਵਾਈਆਂ ਦੀ ਜ਼ਰੂਰਤ ਸੀ, ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਮੁਫਤ ਦਵਾਈਆਂ ਵੀ ਦਿੱਤੀਆਂ ਗਈਆਂ। ਨਵਾਂ ਯੁੱਗ ਨਵੀਂ ਸੋਚ ਦੇ ਮੁਖੀ ਨੀਰਜ ਮਹਾਜਨ ਨੇ ਕਿਹਾ ਕਿ ਸਾਂਝ ਕੇਂਦਰ ਦੇ ਸਹਿਯੋਗ ਨਾਲ ਮੁਲਾਜ਼ਮਾਂ ਦੀ ਮੈਡੀਕਲ ਕੈਂਪ ਅਤੇ ਵੱਖ-ਵੱਖ ਇਲਾਕਿਆਂ ਵਿੱਚ ਨਸ਼ਾ ਵਿਰੋਧੀ ਜਾਗਰੂਕਤਾ ਕੈਂਪ ਉਹਨਾਂ ਦੀ ਸੰਸਥਾ ਵੱਲੋਂ ਲਗਾਤਾਰ ਲਗਾਏ ਜਾ ਰਹੇ ਹਨ। ਉੱਥੇ ਹੀ ਐਸਐਸਪੀ ਗੁਰਦਾਸਪੁਰ ਅਦਿੱਤਿਆ ਨੇ ਨਵਾਂ ਯੁੱਗ ਨਵੀਂ ਸੋਚ ਸੰਸਥਾ ਦਾ ਧੰਨਵਾਦ ਕੀਤਾ।
ਜੈ ਹਿੰਦ ਜੀ। ਅੱਜ ਨਵਾਂ ਯੁੱਗ ਨਵੀਂ ਸੋਚ ਵੈਲਫੇਅਰ ਸੁਸਾਇਟੀ ਪੰਜਾਬ ਤੇ ਸਾਂਝ ਕੇਂਦਰ ਡਿਸਟ੍ਰਿਕਟ ਗੁਰਦਾਸਪੁਰ ਦੇ ਇੰਚਾਰਜ ਮੈਡਮ ਇੰਦਰਵੀਰ ਕੌਰ ਜੀ ਦੇ ਸਹਿਯੋਗ ਦੇ ਨਾਲ ਸਾਡੇ ਜਾਂਬਾਜ਼ ਐਸਐਸਪੀ ਸ਼੍ਰੀ ਅਦਿੱਤਿਆ ਜੀ ਅਤੇ ਐਸਪੀ ਹੈੱਡਕੁਆਟਰ ਸਾਹਿਬ ਜੁਗਰਾਜ ਜੀ, ਉਹਨਾਂ ਦੀ ਰਹਿਨੁਮਾਈ ਹੇਠ ਅੱਜ ਪੁਲਿਸ ਲਾਈਨ ਗੁਰਦਾਸਪੁਰ ਦੇ ਵਿੱਚ ਫ੍ਰੀ ਮੈਡੀਕਲ ਚੈੱਕਅਪ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਬਹੁਤ ਹੀ ਹੋਣਹਾਰ ਡਾਕਟਰ ਇੱਥੇ ਪਹੁੰਚੇ ਨੇ। ਆਰਥੋ ਦੇ ਡਾਕਟਰ ਨੇ, ਡੈਂਟਿਸਟ ਨੇ, ਐਮਬੀਡੀ ਐਮਡੀ ਡਾਕਟਰ ਨੇ ਔਰ ਅੱਜ ਪੰਜਾਬ ਪੁਲਿਸ ਦੇ ਜਿਹੜੇ ਸੁਰੱਖਿਆ ਕਰਮੀ ਨੇ, ਉਹਨਾਂ ਦਾ ਅੱਜ ਫ੍ਰੀ ਮੈਡੀਕਲ ਚੈੱਕਅਪ ਜਿਹੜਾ ਵਾ ਉਹ ਕੀਤਾ ਗਿਆ ਹੈ। ਉਸ ਵਿੱਚ ਬੀਪੀ, ਸ਼ੂਗਰ, ਈਸੀਜੀ ਅਤੇ ਫ੍ਰੀ ਵਿੱਚ ਦਵਾਈਆਂ ਜਿਹੜੀਆਂ ਉਹਨਾਂ ਨੂੰ ਦਿੱਤੀਆਂ ਗਈਆਂ ਨੇ। ਤੇ ਅੱਜ ਇਹ ਜਿਹੜਾ ਸਾਰਾ ਪ੍ਰੋਗਰਾਮ ਜਿਹੜਾ ਮਿਸ਼ਨ ਜਜ਼ਬਾ, ਅੱਜ ਜਿਹੜੇ ਸਾਡੇ ਐਸਐਸਪੀ ਅਦਿੱਤਿਆ ਜੀ ਨੇ, ਉਹਨਾਂ ਨੇ ਮਿਸ਼ਨ ਜਜ਼ਬਾ ਦੀ ਸ਼ੁਰੂਆਤ ਕੀਤੀ ਹੈ। ਉਸ ਦੇ ਅੰਤਰਗਤ ਆਪਾਂ ਪੂਰੇ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਫ੍ਰੀ ਮੈਡੀਕਲ ਔਰ ਐਂਟੀ ਡਰੱਗਸ ਅਵੇਅਰਨੈਸ ਜਿਹੜੇ ਕੈਂਪ ਆ, ਉਹ ਆਰਗੇਨਾਈਜ਼ ਕੀਤੇ ਜਾਣਗੇ। ਅੱਜ ਸ਼ੁਰੂਆਤ ਕੀਤੀ ਹੈ। ਵੈਸੇ ਤੇ ਡਾਕਟਰ ਨਾਨਕ ਸਿੰਘ ਜੀ ਵੱਲੋਂ ਆਪਾਂ ਉਦੋਂ ਦੀ ਸ਼ੁਰੂਆਤ ਪੰਜਾਬ ਪੁਲਿਸ ਦੇ ਨਾਲ ਆਪਾਂ ਸ਼ੁਰੂ ਕੀਤਾ ਹੈ। ਹੁਣ ਅਲੱਗ-ਅਲੱਗ ਪਿੰਡਾਂ ਦੇ ਵਿੱਚ, ਸਕੂਲ ਕਾਲਜਸ ਦੇ ਵਿੱਚ ਐਂਟੀ ਡਰੱਗਸ ਅਵੇਅਰਨੈਸ ਦੇ ਜਿਹੜੇ ਕੈਂਪ ਹੈ ਔਰ ਫ੍ਰੀ ਮੈਡੀਕਲ ਚੈੱਕਅਪ ਕੈਂਪ ਜਿਹੜੇ ਆ, ਸਾਡੀ ਸੁਸਾਇਟੀ ਤੇ ਸਾਂਝ ਕੇਂਦਰ ਜੀ ਜਿਹੜੇ ਸਾਡੇ ਮੈਡਮ ਇੰਦਰਬੀਰ ਕੌਰ ਜੀ ਨੇ, ਇਹਨਾਂ ਦੇ ਸਹਿਯੋਗ ਦੇ ਨਾਲ ਆਪਾਂ ਜਿਹੜੇ ਸਾਰੇ ਆਰਗੇਨਾਈਜ਼ ਕਰਾਂਗੇ।
ਆਲਰੇਡੀ ਤਾਂ ਅ, ਮਾ- ਪੰਜਾਬ ਸਰਕਾਰ ਵੱਲੋਂ ਵੀ ਔਰ ਡੀਜੀ ਸਾਹਿਬ ਵੱਲੋਂ ਵੀ ਜਿਹੜਾ ਹੈਗਾ ਟਾਈਮ ਤੋਂ ਟਾਈਮ ਜਿਹੜਾ ਹੈਗਾ ਮਲ- ਮੁਲਾਜ਼ਮਾਂ ਦੀ ਜਿਹੜੀ ਵੈਲਫੇਅਰ ਵਾਸਤੇ, ਸਿਹਤ ਵਾਸਤੇ ਜਿਹੜੀ ਹਦਾਇਤਾਂ ਦਿੱਤੀ ਹੋਈ ਸੀਗੀ, ਉਸੀ ਜਿਹੜੀ ਸੀਰੀਜ਼ ਦੇ ਮੱਦੇਨਜ਼ਰ ਸਾਡਾ ਜਿਹੜਾ ਹੈਗਾ ਅ, ਇੱਥੇ ਅ, ਜਿਹੜੇ ਹੈਗੇ ਮਿਸਟਰ ਨੀਰਜ ਮਹਾਜਨ ਜੀ, ਇਹਨਾਂ ਦੀ ਅ, ਜਿਹੜੇ ਇੱਕ ਐਨਜੀਓ ਦੀ ਜਿਹੜੀ ਹੈਲਪ ਨਾਲ ਔਰ ਬਾਕੀ ਜਿਹੜੇ ਅ, ਅਬਰੋਲ ਹਸਪੀਟਲ ਐਂਡ ਅਦਰ ਹਸਪੀਟਲਸ ਜਿਹੜੇ ਗੁਰਦਾਸਪੁਰ ਦੇ ਹੈਗੇ, ਉਹਨਾਂ ਦੀ ਜਿਹੜੇ ਸਹਿਯੋਗ ਨਾਲ ਅਸੀਂ ਜਿਹੜਾ ਹੈਗਾ ਇੱਕ ਮੈਡੀਕਲ ਕੈਂਪ ਜਿਹੜਾ ਹੈਗਾ ਉਹ ਮਿਸ਼ਨ ਜਜ਼ਬਾ ਦੇ ਤਹਿਤ ਜ਼ਿਲ੍ਹਾ ਅ, ਪੁਲਿਸ ਲਾਈਨ ਗੁਰਦਾਸਪੁਰ ਦੇ ਵਿੱਚ ਅਸੀਂ ਜਿਹੜਾ ਹੈਗਾ ਲਗਾਇਆ ਹੈਗਾ, ਅ, ਜਿੱਥੇ ਅਸੀਂ ਕਿ ਮੁਲਾਜ਼ਮਾਂ ਦੀ, ਉਹਨਾਂ ਦੀ ਫੈਮਿਲੀਜ਼ ਦੀ ਜਿਹੜੀ ਹੈਲਥ ਦੇ ਇਸ਼ੂਜ਼ ਹੈਗੇ, ਉਹ ਅ, ਇੱਥੇ ਡਿਸਕਸ ਕਰਨਗੇ। ਇਸ ਤੋਂ ਇਲਾਵਾ ਵੱਖ-ਵੱਖ ਜਿਹੜੇ ਐਕਸਪਰਟ ਹੈਗੇ, ਡਾਕਟਰਸ ਹੈਗੇ, ਉਹ ਇੱਥੇ ਬੈਠੇ ਨੇ। ਤੋਂ ਇਹਨਾਂ ਦੀ ਡਿਟੇਲ ਦੇ ਵਿੱਚ ਅ, ਜ- ਜਿਹੜੀ ਹੈਲਥ ਦੀ ਜਿਹੜੀ ਚੈੱਕਅਪ ਹੈ, ਉਹ ਕੀਤੀ ਜਾਏਗੀ ਐਂਡ ਇਹਨਾਂ ਨੂੰ ਅਕੋਰਡਿੰਗਲੀ ਜਿਹੜਾ ਹੈਗਾ ਇਹਨਾਂ ਨੂੰ ਪ੍ਰਿਸਕ੍ਰਿਪਸ਼ਨ ਮੈਡੀਸਿਨ ਅਕੋਰਡਿੰਗਲੀ ਜਿਹੜੇ ਜਿਹੜੇ ਇਹ ਟੈਸਟ ਉਹ ਕੀਤੇ ਜਾਣਗੇ। ਆ ਸਾਰਾ ਹੀ ਜਿਹੜਾ ਹੈਗਾ ਫ੍ਰੀ ਆਫ ਕੋਸਟ ਹੈਗਾ ਐਂਡ ਇਹਦੇ ਚ ਅ, ਕਾਫੀ ਅ, ਸਾਨੂੰ ਅੱਛਾ ਰਿਸਪੌਂਸ ਮਿਲ ਰਿਹਾ ਐਂਡ ਅਸੀਂ ਇਹਨੂੰ ਟਾਈਮ ਟੂ ਟਾਈਮ ਜਿਹੜਾ ਹੈਗਾ ਮੁਲਾਜ਼ਮਾਂ ਦੀ ਜਿਹੜੀ ਹੈਲਥ ਅਤੇ ਜਿਹੜਾ ਇਹਨਾਂ ਦੀ ਸਿਹਤ ਨੂੰ ਧਿਆਨ ਰੱਖਦੇ ਹੋਏ ਇਸ ਨੂੰ ਅੱਗੇ ਵੀ ਇਹਨੂੰ ਅੱਗੇ ਲੈ ਕੇ ਜਾਵਾਂਗੇ।